ਸੋ ਜਿਨ੍ਹਾਂ ਦੇ ਆਪਾਂ ਸ਼ਹੀਦੀ ਜੋੜ ਮੇਲੇ ਮਨਾ ਰਹੇ ਹਾਂ, ਸ਼ਹੀਦੀ ਜੋੜ ਮੇਲੇ ਉਹ ਬਾਬਾ ਜੀਵਨ ਸਿੰਘ ਜੀ ਸ਼ਹੀਦ, ਬਾਬਾ ਸੰਗਤ ਸਿੰਘ ਜੀ ਹੋਣ, ਬਾਬਾ ਜੀਵਨ ਸਿੰਘ ਜੀ ਹੋਣ, ਐਸੀਆਂ ਸ਼ਹੀਦ ਫੌਜਾਂ ਮਹਾਨ ਜਨਾਂ ਦੇ ਫਿਰ ਆਪਾਂ ਯਾਦ ਵਿੱਚ ਬਹਿੰਦੇ ਹਾਂ। ਜੋੜ ਬਾਣੀ ਦਾ ਸ਼ਬਦ, ਸੱਚੇ ਪਾਤਸ਼ਾਹ ਜੀ, ਹੇ ਦੀਨ ਦੁਨੀਆ ਦੇ ਮਾਲਕ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਅਸੀਂ ਤੇ ਔਗਣਾਂ ਵਾਲੇ ਹਾਂ। ਅੰਦਰ ਦੇ ਮਹਾਰਾਜ ਜਨਮਾਂ ਜਨਮਾਂਤਰਾਂ ਦੀ ਮੈਲ ਭਰੀ ਅਰਦਾਸ ਕੀਤੀ। ਹਨੇਰੇ ਦੇ ਵਿੱਚ ਉਹ ਬਲਦ ਮਸਾਂ ਚੱਲਦੇ, ਰਸਤਾ ਨਹੀਂ, ਪਰ ਬੜੀ ਮੁਸ਼ਕਲ ਦੇ ਨਾਲ ਸਤਿਗੁਰਾਂ ਦੀ ਧੜ ਸੀ ਜਿਹੜੀ ਗੱਡੇ ਵਿੱਚ ਰੱਖੀ ਚੱਕ ਕੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਧੜ ਮੈਨੂੰ ਤੇ ਦੀਂਹਦੇ ਨਹੀਂ ਕਿਤੇ, ਤੇ ਗੱਡਾ ਤੇ ਰੂੰ ਦਾ ਭਰਿਆ। ਕਹਿੰਦਾ ਏਦਾਂ ਨਹੀਂ, ਸਤਿਗੁਰਾਂ ਦਾ ਪਾਵਨ ਧੜ ਆਪਣੇ ਘਰੇ ਘਰੇ ਲੈ ਗਿਆ। ਚਲੋ ਬੈਰਾਗ ਵੀ ਹੋਇਆ, ਅੱਖਾਂ ਚੋਂ ਅੱਥਰੂ ਵੀ ਕਿਰਦੇ ਨੇ। ਫੇਰ ਉਸ ਤੋਂ ਬਾਅਦ ਕਮਰੇ 'ਚ ਲਿਜਾ ਕੇ ਬੜੇ ਅਦਬ ਸਤਿਕਾਰ ਦੇ ਨਾਲ ਸਤਿਗੁਰਾਂ ਦਾ ਧੜ। ਏਦਾਂ ਤੇ ਹੁਣ ਪਹਿਰੇ ਲੱਗੇ ਨੇ ਸੱਚ ਦੇ ਵਿੱਚ, ਆਪਾਂ ਨੂੰ ਆਗਿਆ ਨਹੀਂ ਮਿਲਣੀ। ਐਡਾ ਸ਼ਰਧਾਵਾਨ ਗੁਰਸਿੱਖ, ਐਡਾ ਪਿਆਰ ਵਾਲਾ ਸੱਚੇ ਪਾਤਸ਼ਾਹ ਦੇ ਧੜ ਦਾ ਸੰਸਕਾਰ ਕਰਨ ਦੇ ਬਦਲੇ, ਤੁਸੀਂ ਜਾਣਦੇ ਹੋ ਇਤਿਹਾਸ ਸਾਰੀ ਸੰਗਤ, ਆਪਣੇ ਘਰ ਨੂੰ ਅੱਗ ਲਾਤੀ ਸੀ ਭਾਈ, ਆਖੋ ਸਤਨਾਮ। ਆਪਣੇ ਘਰ ਨੂੰ ਅੱਗ ਲਾਤੀ। ਕਹਿੰਦੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਦੀ ਸੇਵਾ ਲੈਣੀ ਆ, ਆਪਣਾ ਘਰ ਫੂਕਦਾ ਸੀ ਲੱਖੀ ਸ਼ਾਹ ਬਣ ਜਾ। ਜਿਹੜੀ ਸੰਗਤ ਦਿੱਲੀ ਦਰਸ਼ਨ ਦੀਦਾਰ ਕਰਨ ਜਾਂਦੀ ਹੈ, ਇੱਕ ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ, ਇੱਕ ਬੰਗਲਾ ਸਾਹਿਬ, ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜਿਹੜੀ ਸੰਗਤ ਜਾਂਦੀ। ਫਿਰ ਧੜ ਦੀ ਸੇਵਾ ਲੱਖੀ ਸ਼ਾਹ ਵਣਜਾਰੇ ਨੇ ਲੈ ਲਈ। ਫਿਰ ਰਹਿ ਗਿਆ ਸੀਸ ਸੱਚੇ ਪਾਤਸ਼ਾਹ ਦਾ। ਐਸੇ ਆਸ ਵਾਸ ਵਿੱਚੋਂ ਅੱਜ ਆਪਾਂ ਜਿਨ੍ਹਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣੇ ਨੇ ਬੈਠੇ ਆਪਾਂ ਸ਼ਹੀਦਾਂ ਦੇ ਅਸਥਾਨ ਤੇ। ਫਿਰ ਇਹਨੇ ਵੀ ਅਰਦਾਸ ਕੀਤੀ, ਮਹਾਰਾਜ ਇਹ ਸੇਵਾ ਫਿਰ ਤੁਹਾਡੇ ਨੂੰ ਦਿਓ, ਤੁਹਾਡੇ ਪਿਆਰ ਵਾਲੇ ਨੂੰ ਦਿਓ। ਅਰਦਾਸਾਂ ਕੀਤਾ, ਇੱਥੇ ਵੀ ਪਹਿਲਾਂ ਕੁਰਬਾਨੀ ਕੀਤੀ, ਆਪਣੇ ਪਿਤਾ ਦਾ ਇਤਿਹਾਸ ਕਰ ਸੀਸ ਵੱਢ ਕੇ ਰੱਖਿਆ ਉੱਥੇ, ਸਤਿਗੁਰਾਂ ਦਾ ਸੀਸ ਚੁੱਕਿਆ ਹੋਇਆ। ਬੜੇ ਅਦਬ ਸਤਿਕਾਰ ਦੇ ਨਾਲ ਸਾਫ਼ ਪਹਿਲਾਂ ਉਹ ਸਾਫ਼ ਵਸਤਰ ਲੈ ਕੇ ਸਾਫ਼ ਵਸਤਰ ਦੇ ਵਿੱਚ ਪਹਿਲਾਂ ਸੀਸ ਨੂੰ ਨਮਸਕਾਰ ਕੀਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸੀਸ ਨੂੰ ਨਮਸਕਾਰ ਕਰਕੇ ਫਿਰ ਕਿੱਧਰ ਨੂੰ ਚਾਲੇ ਪਾਏ? ਅਨੰਦਪੁਰ ਸਾਹਿਬ ਵੱਲ ਚੱਲੇ ਸੀ। ਇਤਿਹਾਸਕਾਰ ਕਹਿੰਦੇ ਰਾਤ ਨੂੰ ਪੈਂਡਾ ਤੈਅ ਕਰਨਾ, ਦਿਨੇ ਜਿੱਥੇ ਦਿਨ ਚੜ੍ਹ ਜਾਂਦਾ ਉੱਥੇ ਠਹਿਰ ਜਾਂਦਾ, ਜਿੱਥੇ ਦਿਨ ਚੜ੍ਹ। ਮੈਂ ਤੇ ਸੇਵਾ ਲਈ ਹੋਈ ਹੈ ਮੈਨੂੰ ਸਤਿਗੁਰ। ਜਦੋਂ ਦੱਸਿਆ ਮੈਂ ਅਨੰਦਪੁਰ ਵਾਲੇ ਗੁਰੂ ਦੀ ਤੇ ਉਹਦੇ ਘਰ ਵਾਲੀ ਬੀਬੀ ਅਨੰਦਪੁਰ ਸਾਹਿਬ ਗਏ। ਸੱਚੇ ਪਾਤਸ਼ਾਹ ਮਹਾਰਾਜ ਅਸੀਂ ਗਰੀਬ ਜੇ ਮਹਾਰਾਜ ਥੋੜਾ ਜਿਹਾ ਘਰ ਬਣਾਇਆ ਮਕਾਨ ਅਸੀਂ ਨੇ। ਅਸੀਂ ਵੀ ਜਦੋਂ ਕੋਈ ਘਰ ਮਕਾਨ ਬਣਾਉਂਦੇ ਹਾਂ, ਮਹੂਰਤ ਕਰਦੇ ਹਾਂ, ਕੋਈ ਸੁਖਮਨੀ ਸਾਹਿਬ, ਕੋਈ ਅਖੰਡ ਪਾਠ ਸਾਹਿਬ, ਕੋਈ ਸਹਿਜ ਪਾਠ ਕਰਾਉਂਦੇ ਆਪਾਂ, ਪਹਿਲਾਂ ਸੱਚੇ ਪਾਤਸ਼ਾਹ ਨੂੰ ਘਰੇ ਲੈ ਕੇ ਜਾਂਦੇ ਹਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਫੇਰ ਅਸੀਂ ਆਪਣਾ ਸਮਾਨ ਘਰ ਵਿੱਚ ਰੱਖਦੇ ਹਾਂ, ਫੇਰ ਵਸੋਂ ਕਰਦੇ ਹਾਂ, ਆਪਾਂ ਰਿਹਾਇਸ਼ ਕਰਦੇ ਹਾਂ।
ਇਸੇ ਤਰ੍ਹਾਂ ਉਹ ਧੋਬੀ, ਮਹਾਰਾਜ ਅਸੀਂ ਮਕਾਨ ਬਣਾਇਆ, ਥੋੜਾ ਜਿਹਾ ਘਰ ਬਣਾਇਆ, ਤੁਸੀਂ ਸਾਡੇ ਘਰ ਆਇਓ ਨਿਮਾਣਿਆਂ ਦੇ, ਅਰਦਾਸ ਕਰੋ। ਅਰਦਾਸ ਕਰਕੇ ਆਏ ਸੀਗੇ ਸੱਚੇ ਸੱਚੇ ਪਾਤਸ਼ਾਹ ਆਇਓ ਤੁਸੀਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਪਣੇ ਪਿਆਰ ਵਾਲੇ ਸਿੱਖ ਦੀ ਭਾਵਨਾ ਜਾਣ ਲਈਏ, ਪਿਆਰ ਦੇ ਨਾਲ ਭਾਵਨਾ ਇਹਨਾਂ ਦੀ ਪ੍ਰੇਮ ਹੈ। ਸੱਚੇ ਪਾਤਸ਼ਾਹ ਜੀ ਜਾਣ ਗਏ, ਕਹਿੰਦੇ ਭਾਈ ਆਵਾਂਗੇ ਤੇਰੇ ਘਰੇ, ਜ਼ਰੂਰ ਆਵਾਂਗੇ, ਤੇਰੀ ਭਾਵਨਾ ਪੂਰੀ ਕਰਾਂਗੇ। ਧੋਬੀ ਕੀ ਕਹਿੰਦਾ ਵਾਰ-ਵਾਰ? ਆਏ ਪਾਤਸ਼ਾਹ ਜੀ ਕਦੇ ਘਰ ਵੀ ਗਰੀਬ ਦੇ, ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ। ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ, ਘਰ ਗਰੀਬ ਦੇ, ਘਰ ਵੀ ਗਰੀਬ ਦੇ। ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ, ਆਇਓ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ। ਆਇਓ ਪਾਤਸ਼ਾਹ ਕਦੇ ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸੱਚੇ ਪਾਤਸ਼ਾਹ ਸਾਡੀ ਗਰੀਬਾਂ ਦੇ ਕੁੱਲੀ ਨੂੰ ਭਾਗ ਲਾ ਦਿਓ। ਤੁਸੀਂ ਮਹਿਲਾਂ ਵਾਲਿਆਂ ਦੇ ਘਰੇ ਵੀ ਜਾਂਦੇ ਹੋ ਮਹਾਰਾਜ, ਤਕੜਿਆਂ ਦੇ ਘਰੇ ਜਾਂਦੇ ਹੋ, ਸਾਡੀ ਗਰੀਬਾਂ ਦੀ ਵੀ ਮਹਾਰਾਜ ਕੁੱਲੀ ਨੂੰ ਭਾਗ ਲਾਓ। ਸੱਚੇ ਪਾਤਸ਼ਾਹ ਕਿਰਪਾ ਕਰੋ। ਇਹ ਅਰਦਾਸ ਉਹ ਧੋਬੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰਕੇ ਆਇਆ ਸੀ ਅਨੰਦਪੁਰ ਸਾਹਿਬ, ਪਰ ਵਕਤ ਨਹੀਂ ਮਿਲਿਆ, ਸਮਾਂ ਨਹੀਂ ਮਿਲਿਆ। ਸ਼ਹੀਦੀ ਦੇ ਸਮਾਂ ਨੇੜੇ ਆ ਗਿਆ ਸੱਚੇ ਪਾਤਸ਼ਾਹ ਦਾ, ਸ਼ਹਾਦਤ ਹੋ ਗਈ। ਪਰ ਇਹ ਭਾਈ ਜੈਤਾ ਜੀ ਚੱਲਦੇ ਚੱਲਦੇ ਤਰਾਵੜੀ ਆ ਗਏ। ਜਦੋਂ ਦੱਸਿਆ ਮੈਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਿਆਰ ਵਾਲਾ ਸਿੱਖ ਹਾਂ ਮੈਂ, ਕਹਿੰਦੇ ਚੱਲ ਭਾਈ ਸਾਡੇ ਘਰੇ ਜਲ ਪਾਣੀ ਛਕਾਵਾਂਗੇ, ਤੈਨੂੰ ਸੇਵਾ ਕਰਾਂਗੇ। ਅੱਜ ਵੇਖੋ ਫਿਰ ਸਾਰੇ ਨਗਰ ਦੇ ਵਿੱਚ ਕਿੰਨੇ ਲੰਗਰ ਸੀ, ਅੱਜ ਗਿਣੇ ਜਾ ਸਕਦੇ ਨੇ, ਕਿੰਨੇ ਪ੍ਰਕਾਰ ਦੇ ਲੰਗਰ, ਚਾਹ ਦੇ ਲੰਗਰ ਥਾਂ ਪਰ ਥਾਂ, ਕਿੰਨੇ ਪਿਆਰ ਨਾਲ ਉਹਨਾਂ ਮੁਹੱਲੇ ਵਾਲਿਆਂ ਨੇ, ਪੱਤੀ ਵਾਲਿਆਂ ਨੇ ਕਿੰਨੇ ਲੰਗਰ ਪਿਆਰ ਨਾਲ ਛਕਾਏ। ਪੰਜ ਪਿਆਰੇ ਸਾਹਿਬਾਨਾਂ ਨੂੰ, ਉਹ ਬੱਚੀਆਂ ਸਾਡੀਆਂ ਨੌਜਵਾਨ ਧੀਆਂ, ਸੋ ਜਿਨ੍ਹਾਂ ਨੇ ਹੱਥਾਂ ਵਿੱਚ ਨਿਸ਼ਾਨ ਸਾਹਿਬ ਲਏ। ਕਾਰ ਗੁਰੂ ਕੇ ਰਾਗੀ ਢਾਡੀਆਂ ਦਾ ਸਤਿਕਾਰ, ਇਹ ਪ੍ਰੇਮ ਤੋਂ ਪਤਾ ਲੱਗਦਾ ਇਹ ਪ੍ਰੇਮ ਹੈ। ਹੈਗੇ ਨੇ ਪ੍ਰੇਮ ਵਾਲੇ ਨਗਰ, ਭਾਵਨਾ ਵਾਲੇ ਨਗਰ ਹੈਗੇ ਨੇ ਅੱਜ ਵੀ, ਪਰ ਥੋੜੇ ਨੇ ਉਹ। ਹੁਣ ਜ਼ਿਆਦਾਤਰ ਸਾਡੀ ਡਿਊਟੀ ਮਹਾਰਾਜ ਨੇ ਲਾਈ ਹੈ ਆ ਪ੍ਰਚਾਰ ਕਰਨ ਦੀ, ਕੀਰਤਨ ਕਰਨ ਦੀ। ਅਸੀਂ ਨਗਰਾਂ ਦੇ ਵਿੱਚ ਜਾਂਦੇ ਹਾਂ, ਹਰ ਰੋਜ਼ ਨਗਰਾਂ ਸ਼ਹਿਰਾਂ ਵਿੱਚ ਜਾਈਦਾ ਹੈ, ਮਹਾਰਾਜ ਦੇ ਦਰ ਘਰ ਦੀ ਗੱਲ ਕਰਨ ਜਾਂਦੇ ਹਾਂ ਵੀ ਅਸੀਂ ਸੱਚੇ ਪਾਤਸ਼ਾਹ ਜੀ ਸੇਵਾ ਲੈਂਦੇ ਹਾਂ। ਪਰ ਬੜੇ ਪ੍ਰਕਾਰ ਦੀ ਦੁਨੀਆ, ਮੈਂ ਗੱਲ ਜਿਹੜੀ ਕਹਿਣਾ ਚਾਹੁੰਦਾ, ਪਰ ਏਦਾਂ ਦੇ ਨਗਰ ਬੜੇ ਥੋੜੇ ਹੁੰਦੇ ਨੇ ਜਿੱਥੇ ਪ੍ਰੇਮ ਵਾਲੀ ਸੰਗਤ ਹੋਵੇ, ਜਿੱਥੇ ਸਤਿਕਾਰ ਕਰਨ ਵਾਲੇ ਹੋਣ ਗੁਰਸਿੱਖਾਂ ਦਾ, ਰਾਗੀ ਢਾਡੀਆਂ ਦਾ, ਪੰਜ ਪਿਆਰੇ ਸਾਹਿਬਾਨਾਂ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਤਿਕਾਰ ਕਰਨ ਵਾਲੇ ਥੋੜੇ ਹੁੰਦੇ ਨੇ। ਕਿੱਡਾ ਵੱਡਾ ਇਕੱਠ ਸੀ ਫਿਰ ਅੱਜ ਮੈਂ ਵੇਖ ਰਿਹਾ ਸੀ ਸਵੇਰ ਤੋਂ ਲੈ ਕੇ ਕਿੱਡਾ ਵੱਡਾ ਇਕੱਠ ਅੱਜ ਹਾਜ਼ਰੀ ਭਰੀ ਸਾਰੇ ਨਗਰ ਦੀ ਸੰਗਤ ਨੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਤਾਂ ਕਰਕੇ ਰਹੋ ਵਿਚਾਰ, ਧੋਬੀ ਘਰੇ ਲੈ ਗਿਆ ਭਾਈ ਜੈਤਾ ਜੀ ਨੂੰ ਆਪਣੇ ਘਰੇ, ਘਰੇ ਲੈ ਕੇ ਗਿਆ। ਕਹਿੰਦੇ ਭਗਵਾਨੇ ਆ ਵੇਖ ਆਪਣੇ ਮੇਰੇ ਨਾਲ ਕੌਣ ਆਇਆ? ਕਹਿੰਦੇ ਕੌਣ ਹੈ? ਕਹਿੰਦੇ ਇਹ ਹੈ ਅਨੰਦਪੁਰ ਵਾਲੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ, ਪਿਆਰ ਵਾਲਾ ਸਿੱਖ ਹੈ। ਜੀਵਾਂ ਨੂੰ ਕਿਹਾ, ਸਤਿਕਾਰ ਕੀਤਾ, ਸੋਹਣਾ ਗਲੀਚਾ ਵਿਛਾਇਆ ਘਰ ਵਾਲੀ ਨੇ, ਧੋਬੀ ਦੇ ਘਰ ਵਾਲੀ ਸਤਿਕਾਰ ਕੀਤਾ। ਕਿਉਂਕਿ ਜਦੋਂ ਆਪਾਂ ਗੁਰਸਿੱਖਾਂ ਦਾ ਸਤਿਕਾਰ ਕਰਦੇ ਹਾਂ ਫਿਰ ਗੁਰੂ ਦਾ ਸਤਿਕਾਰ ਹੁੰਦਾ ਹੈ ਭਾਈ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਸਿੱਖਾਂ ਦੇ ਅੰਦਰ ਵੀ ਤੇ ਸਤਿਗੁਰੂ ਵਰਤਦੇ ਨੇ। ਪਿਆਰ ਵਾਲੇ ਗੁਰਸਿੱਖਾਂ ਚੋਂ ਸੱਚੇ ਪਾਤਸ਼ਾਹ ਜੀ ਆਪ ਵਰਤਦੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਂ ਆਪਣੇ ਸਿੱਖਾਂ ਦੇ ਵਿੱਚ ਹੀ ਵਸਦਾ, ਮੈਂ ਆਪਣੇ ਭਗਤਾਂ ਗੁਰਮੁਖ ਪਿਆਰਿਆਂ ਦੇ ਵਿੱਚ ਹੀ ਵਸਦਾ, ਮੈਂ ਕਿਤੇ ਦੂਰ ਨਹੀਂ ਹਾਂ। ਅਸੀਂ ਰੱਬ ਲੱਭਣ ਤੁਰ ਪੈਂਦੇ ਹਾਂ, ਰੱਬ ਕੋਈ ਏਦਾਂ ਥੋੜ੍ਹੀ ਮਿਲਦਾ, ਉਹ ਰੱਬ ਤੇ ਆ ਸੰਗਤ ਵਿੱਚ ਹੀ ਵਸਦਾ। ਆ ਹੁਣ ਤੁਸੀਂ ਬੇਸ਼ੱਕ ਗਿਣਤੀ ਬੜੀ ਥੋੜ੍ਹੀ ਹੈ, ਕਿੰਨੇ ਪਿਆਰ ਨਾਲ ਤੁਸੀਂ ਬੇਸ਼ੱਕ ਸਾਰੇ ਚਲੋ ਥੱਕੇ ਵੀ ਹੋਏ ਆ ਤੇ ਸਾਰਾ ਦਿਨ ਆਪਾਂ ਨੇ ਸੇਵਾਵਾਂ ਕੀਤੀਆਂ, ਹਾਜ਼ਰੀ ਵੀ ਭਰੀ ਹੈ, ਪਰ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਕਿ ਆਹ ਘੜੀਆਂ ਆਹ ਦਿਨ ਵਾਰ-ਵਾਰ ਨਹੀਂ ਪਾਉਂਦੇ, ਇਹ ਸਾਲ ਮਗਰੋਂ ਕਿਤੇ ਏਦਾਂ ਦੇ ਸਮਾਗਮ ਹੁੰਦੇ ਨੇ। ਫਿਰ ਪਿਆਰ ਵਾਲੇ ਭੱਜ ਭੱਜ ਕੇ ਸੇਵਾਵਾਂ ਕਰਕੇ ਮਾਈਆਂ, ਭੈਣਾਂ, ਬੱਚੇ, ਵੀਰ, ਬਜ਼ੁਰਗ, ਨੌਜਵਾਨ ਫਿਰ ਸੇਵਾ ਕਰਦੇ ਨੇ, ਭੱਜ ਭੱਜ ਕੇ ਹਾਜ਼ਰੀਆਂ ਭਰਦੇ ਨੇ। ਕੋਈ ਗੱਲ ਨਹੀਂ, ਸੌਣਾ ਤੇ ਹਰ ਰੋਜ਼ ਹੀ ਹੈ। ਕਿੰਨੇ ਕਿੰਨੇ ਸਾਲ ਹੋ ਗਏ ਸੌਂਦਿਆਂ ਨੂੰ, ਰੱਜ ਕੇ ਸੌਂ ਸੌਂ ਕੇ ਨਹੀਂ ਰੱਜੇ। ਕਿੰਨੇ ਸਾਲ ਹੋ ਗਏ ਸਾਨੂੰ, ਕਿਸੇ ਦੀ ਪੰਜਾਹ ਸਾਲ ਦੀ ਉਮਰ, ਕਿਸੇ ਦੀ ਚਾਲੀ ਸਾਲ, ਕਿਸੇ ਦੀ ਵੀਹ ਸਾਲ ਦੀ ਉਮਰ ਹੋ ਗਈ। ਸੌਂ ਵੀ ਜਾਂਦੇ ਉੱਦਾਂ ਦੇ, ਹਰ ਰੋਜ਼ ਸੌਂਦੇ ਹਾਂ, ਪਰ ਨਹੀਂ ਆ ਕਦੇ ਕਦੇ ਆਹ ਲਾਹਾ ਲੈ ਲੈਣਾ ਚਾਹੀਦਾ ਸਾਨੂੰ ਸੰਗਤ ਦਾ। ਕਦੇ ਕਦੇ ਅਸੀਂ ਗੁਰੂ ਕੋਲ ਵੀ ਬੈਠਣਾ ਸ਼ੁਰੂ ਕਰੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕੋਲ। ਅਸੀਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਬਹਿਣਾ ਸ਼ੁਰੂ ਕਰੀਏ। ਅਸੀਂ ਉਹ ਪਿਆਰ ਵਾਲੇ ਸਾਡੇ ਘਰਾਂ ਦੇ ਦੁੱਖ ਕਲੇਸ਼ ਕੱਟੇ ਜਾਣਗੇ, ਸਾਡੇ ਘਰਾਂ ਵਿੱਚ ਖੁਸ਼ੀਆਂ ਰੌਣਕਾਂ ਆ ਜਾਣਗੀਆਂ ਜਦੋਂ ਅਸੀਂ ਸਤ ਸੰਗਤ ਕਰਨੀ ਸ਼ੁਰੂ ਕਰ ਦੇਵਾਂਗੇ, ਜਦੋਂ ਅਸੀਂ ਸੱਚੇ ਪਾਤਸ਼ਾਹ ਜੀ ਕੋਲ ਬਹਿਣਾ ਸ਼ੁਰੂ ਕਰ ਦੇਵਾਂਗੇ, ਭੱਜ ਭੱਜ ਕੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਨੀ ਸ਼ੁਰੂ ਕਰ ਦੇਵਾਂਗੇ। ਗੁਰੂ ਕੇ ਲੰਗਰਾਂ ਤੇ ਮੰਦਰਾਂ ਦੇ ਵਿੱਚ ਆਪਾਂ ਆਪਣੀਆਂ ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰਦੇ ਹਾਂ। ਫਿਰ ਸਤਿਗੁਰਾਂ ਨੇ ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ ਹੋਰ ਰੰਗ ਭਾਗ ਲਾ, ਸੱਚੇ ਪਾਤਸ਼ਾਹ ਨੇ ਹੋਰ ਕਿਰਪਾ ਕਰ ਦੇਣੀ। ਹੁਣ ਆਹ ਸਾਡੇ ਬਾਹਰ ਵਾਲੇ ਨੌਜਵਾਨ ਵੀਰ ਦੇਖੋ, ਸੌ ਰੁਪਇਆ ਕੀਰਤਨ ਦਾ ਮਾਣ ਕਰਕੇ ਗਏ, ਸਤਿਕਾਰ ਕਰਕੇ ਗਏ। ਫਿਰ ਸਤਿਗੁਰੂ ਏਦਾਂ ਦੇ ਨੌਜਵਾਨਾਂ ਨੂੰ, ਗੁਰਸਿੱਖਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰ ਦਿੰਦੇ ਨੇ। ਰਹੋ ਵਿਚਾਰ ਘਰੇ ਆਏ, ਸਾਰੀ ਵਾਰਤਾ ਭਾਈ ਜੈਤਾ ਜੀ ਸੁਣਾਉਂਦੇ ਨੇਗੇ, ਸਾਰੀ ਵਾਰਤਾ ਸੁਣਾਉਂਦੇ ਨੇ। ਕਹਿੰਦੇ ਭਾਈ ਫਿਰ ਗੁਰ ਧੋਬੀ ਪਿਆਰਿਆ, ਤੈਂ ਜਿਵੇਂ ਮੈਨੂੰ ਦੱਸਿਆ ਸੀ ਅਨੰਦਪੁਰ ਸਾਹਿਬ ਅਰਦਾਸ ਕਰਕੇ ਆਏ ਸੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਕਿਹਾ ਸੀ ਜੀ ਘਰ ਆਇਓ ਸਾਡੇ, ਪਰ ਜਾਣਾ ਤੇ ਮੈਂ ਕਿਸੇ ਹੋਰ ਰਸਤੇ ਸੀ ਅਨੰਦਪੁਰ ਸਾਹਿਬ ਨੂੰ ਜਾਣਾ ਸੀ ਕਿਸੇ ਹੋਰ ਰਸਤੇ, ਪਰ ਸੱਚੀ ਗੱਲ ਹੈ ਗੁਰੂ ਤੇਰੀ ਭਾਵਨਾ ਪੂਰੀ ਕਰਨ ਵਾਸਤੇ ਮੈਨੂੰ ਇੱਧਰਲੇ ਪਾਸੇ ਦੀ ਤੋਰ ਲਿਆਈ, ਇੱਧਰਲੇ ਪਾਸੇ, ਕਿਉਂਕਿ ਤੇਰੀ ਭਾਵਨਾ ਪੂਰੀ ਕਰਨੀ ਸੀ ਸੱਚੇ ਪਾਤਸ਼ਾਹ ਨੇ। ਤੈਨੂੰ ਦੀਦਾਰ ਦਰਸ਼ਨਦਾਰ ਤੇਰੀ ਭਾਵਨਾ ਤੇਰੇ ਘਰੇ ਆਏ ਨੇ ਸੱਚੇ ਪਾਤਸ਼ਾਹ ਜੀ। ਸਤਿਗੁਰ ਦੇਣ ਦੀਦਾਰੇ ਤੈਨੂੰ ਆਏ ਨੇ। ਭਾਈ ਜੈਤਾ ਜੀ ਕਹਿ ਰਹੇ ਨੇ ਉਹ ਧੋਬੀ ਨੂੰ, ਤਰਾਵੜੀ ਦੇ ਰਹਿਣ ਵਾਲਾ ਧੋਬੀ ਹੈ, ਸੱਚੇ ਪਾਤਸ਼ਾਹ ਦਾ ਪਿਆਰ ਵਾਲਾ ਸਿੱਖ ਭਾਈ ਜੈਤਾ ਕਹਿ ਰਿਹਾ, ਰੂਪ ਪਰ ਹੋਰ ਧਾਰਿਆ ਸਤਿਗੁਰ ਦੇਣ ਦੀਦਾਰੇ ਤੈਨੂੰ ਆਏ ਨੇ, ਰੂਪ ਪਰ ਹੋਰ ਧਾਰਿਆ। ਸਤਿਗੁਰ ਦੇਣ ਦੀਦਾਰੇ ਆਏ ਨੇ, ਮੇਰੇ ਪਿਆਰੇ ਰੂਪ ਪਰ ਹੋਰ ਧਾਰਿਆ, ਵਾ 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 ਰੂਪ ਪਰ ਹੋਰ ਧਾਰਿਆ।
ਮੇਰੇ ਪਿਆਰੇ ਰੂਪ ਬਰ ਦੀਦਾਰ ਦੇਣ ਵਾਸਤੇ ਦੱਸਿਆ। ਕਹਿੰਦੇ ਰੂਪ ਕਿੰਨਾ? ਕਹਿੰਦੇ ਭਾਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦੀ ਹੋ ਗਈ। ਉਹ ਜ਼ਾਲਮਾਂ ਨੇ ਨੇ ਸ਼ਹੀਦ ਕਰਤਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ। ਉਹਨਾਂ ਨੇ ਫਿਰ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਲੈ ਗਿਆ ਸੇਵਾ। ਆ ਮੈਨੂੰ ਸੇਵਾ ਮਿਲ ਗਈ ਸਤਿਗੁਰਾਂ ਦੇ ਪਾਵਨ ਸੀਸ ਦੀ ਸੇਵਾ। ਪਰ ਇਹ ਸੇਵਾ ਇੰਨੀ ਸੌਖੀ ਨਹੀਂ ਮਿਲੀ, ਇੰਨੀ ਸਸਤੀ ਨਹੀਂ ਮਿਲੀ। ਇਹਦੇ ਬਦਲੇ ਮੈਨੂੰ ਆਪਣੇ ਪਿਤਾ ਦੀ ਕੁਰਬਾਨੀ ਦੇਣੀ ਪਈ ਆ। ਮੈਨੂੰ ਇਹਦੇ ਬਦਲੇ ਪਿਤਾ ਦੀ ਕੁਰਬਾਨੀ ਤਾਂ ਸੇਵਾ ਮਿਲੀ ਹੈ। ਜਦੋਂ ਇਹ ਪਤਾ ਲੱਗਿਆ, ਦੋਨੋਂ ਜੀ ਕਹਿੰਦੇ ਅੱਥਰੂ ਵਹਾਉਂਦੇ ਨੇਗੇ, ਅੱਥਰੂ ਬੈਰਾਗ ਕਰਦੇ ਨੇ, ਸਤਿਗੁਰਾਂ ਦੀ ਸ਼ਹੀਦੀ ਹੋ ਗਈ। ਕਹਿੰਦੇ ਹਾਂ ਜੀ, ਜ਼ਾਲਮਾਂ ਨੇ ਸੀਸ ਕਤਲ ਕਰਤਾ। ਬੈਰਾਗ ਕਰਦੇ ਨੇ ਦੋਨੋਂ ਜੀ, ਅੱਖਾਂ ਦੇ ਵਿੱਚੋਂ ਬੈਰਾਗ ਦੇ ਅੱਥਰੂ ਆਉਂਦੇ ਨੇਗੇ। ਸੱਚੇ ਪਾਤਸ਼ਾਹ, ਆ ਜ਼ਾਲਮਾਂ ਨੇ ਤੁਹਾਨੂੰ ਵੀ ਨਹੀਂ ਬਖਸ਼ਿਆ, ਇਹ ਜ਼ਾਲਮਾਂ ਨੇ ਤੁਹਾਡੇ ਤੇ ਵੀ ਏਡੇ ਏਡੇ ਕਹਿਰ ਕੀਤੇ। ਬੈਰਾਗ ਕਰਦੇ ਨੇ। ਫਿਰ ਇੱਕ ਖੇਸ ਬਣਿਆ ਹੋਇਆ ਸੀ ਘਰ ਵਾਲੀ ਬੀਬੀ ਨੇ, ਖੇਸ ਮਹਾਰਾਜ ਆਉਣਗੇ ਮੈਂ ਵਿਛਾਵਾਂਗੀ, ਅਣਲੱਗ ਵਿਛਾਈ। ਜਦੋਂ ਘਰੇ ਸਾਡੇ ਸਤਿਗੁਰੂ ਜਾਂਦੇ ਨੇ, ਅਸੀਂ ਅਣਲੱਗ ਬਿਸਤਰੇ ਵਿਛਾਉਂਦੇ ਆ ਨਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਤਿਕਾਰ ਦੇ ਵਿੱਚ। ਇਸੇ ਤਰ੍ਹਾਂ ਉਹ ਘਰ ਵਾਲੇ ਧੋਬੀ ਘਰ ਵਾਲੀ ਬੀਬੀ ਨੇ ਅਣਲੱਗ ਇੱਕ ਖੇਸ ਬਣਿਆ ਹੋਇਆ ਸੀਗਾ। ਫਿਰ ਥੋੜਾ ਜਿਹਾ ਕੱਪੜਾ ਪਾੜ ਕੇ ਲੀਰਾਂ ਪਤਲੀਆਂ ਪਤਲੀਆਂ ਕਰਕੇ ਚੌਰ ਸਾਹਿਬ ਬਣਾ ਲਿਆ। ਚੌਰ ਸਾਹਿਬ ਜਿੰਨੇ ਘੰਟੇ ਭਾਈ ਜੇਤਾ ਜੀ ਉਹਨਾਂ ਦੇ ਘਰ ਰਹੇ, ਸਤਿਗੁਰਾਂ ਦਾ ਪਾਵਨ ਸੀਸ ਇੱਕ ਪਲੰਘ ਤੇ ਰੱਖ ਕੇ ਉਹ ਧੋਬੀ ਦੇ ਘਰ ਵਾਲੀ ਬੀਬੀ ਚੌਰ ਸਾਹਿਬ ਕਰਦੇ ਨੇ। ਚੌਰ ਸਾਹਿਬ
ਬੋਲੇ ਸੋ ਨਿਹਾਲ।
ਸਾਥ ਸ੍ਰੀ ਚੌਰ ਸਾਹਿਬ ਕਰਦੇ ਨੇ ਤੇ ਸੇਵਾ ਕਰਦੇ ਨੇ ਸਤਿਗੁਰਾਂ ਦੀ ਸੀਸ ਦੀ।
ਅਕਾਲ।
ਭਾਈ ਜੇਤੇ ਨੂੰ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ, ਸੇਵਾ ਕੀਤੀ। ਧੰਨ ਹੈ ਭਾਈ ਜੇਤਿਆ, ਆ ਸੇਵਾ ਤੈਨੂੰ ਮਿਲ ਗਈ। ਫਿਰ ਸਾਰਾ ਦਿਨ ਉੱਥੇ ਰਹੇ, ਕਿਉਂਕਿ ਰਾਤ ਨੂੰ ਸਫ਼ਰ ਕਰਦੇ ਸੀ, ਦਿਨੇ ਠਹਿਰ ਜਾਂਦੇ ਸੀਗੇ।
ਸਾਰਾ ਦਿਨ ਉੱਥੇ ਰਹਿ ਕੇ ਕਹਿੰਦੇ ਲੈ ਭਾਈ ਹੁਣ ਸ਼ਾਮਾਂ ਪੈ ਗਈਆਂ, ਸੂਰਜ ਢਲ ਗਿਆ, ਹੁਣ ਮੈਨੂੰ ਅੱਗੇ ਜਾਣ ਦਿਓ, ਹੁਣ ਜਾਣਾ ਮੈਂ ਅੱਗੇ। ਫਿਰ ਉੱਥੋਂ ਤੁਰੇ, ਪੈਂਡਾ ਤੈਅ ਕਰਦੇ ਕਰਦੇ ਕੀਰਤਪੁਰ ਸਾਹਿਬ ਪਹੁੰਚ ਜਾਂਦੇ ਨੇ। ਸਿੱਧੇ ਅਨੰਦਪੁਰ ਸਾਹਿਬ ਨਹੀਂ ਗਏ ਭਾਈ ਜੇਤਾ ਜੀ, ਪਹਿਲਾਂ ਕੀਰਤਪੁਰ ਸਾਹਿਬ ਗਏ ਸੀਗੇ। ਕੀਰਤਪੁਰ ਸਾਹਿਬ ਤੋਂ ਦੋ ਗੁਰਸਿੱਖਾਂ ਨੂੰ ਸੁਨੇਹਾ ਭੇਜਿਆ, ਜਾਓ ਜਾ ਕੇ ਗੋਬਿੰਦ ਰਾਏ ਨੂੰ ਸੁਨੇਹਾ ਦਿਓ, ਭਾਈ ਜੇਤਾ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਆਇਆ, ਸੁਨੇਹਾ ਦਿਓ ਜਾ ਕੇ। ਉਧਰ ਉਡੀਕਾਂ ਕਰ ਰਹੇ ਸੀ ਮਾਂ ਗੁਜਰ ਕੌਰ, ਗੋਬਿੰਦ ਰਾਏ, ਪਿਆਰ ਵਾਲੇ ਗੁਰਸਿੱਖ ਉਡੀਕਦੇ ਨੇ ਕਦੋਂ ਕੋਈ ਖਬਰ ਆਵੇ। ਜਦੋਂ ਉਡੀਕਾਂ ਕਰ ਰਹੇ ਨੇ ਇਧਰ ਗੁਰਸਿੱਖ ਜਾ ਕੇ ਸੁਨੇਹਾ ਦਿੰਦੇ ਨੇ, ਭਾਈ ਆ ਜਾਓ, ਮਾਂ ਗੁਜਰ ਕੌਰ ਜੀ ਆ ਜਾਓ, ਗੋਬਿੰਦ ਰਾਏ ਜੀ ਆ ਜਾਓ, ਭਾਈ ਜੇਤਾ ਜੀ ਪਾਵਨ ਸੀਸ ਲੈ ਕੇ ਆਏ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਤਿਗੁਰਾਂ ਦੀ ਸ਼ਹਾਦਤ ਹੋ ਗਈ। ਫਿਰ ਮਾਂ ਗੁਜਰ ਕੌਰ ਤੇ ਨਾਲ ਗੋਬਿੰਦ ਰਾਏ ਪਿਆਰ ਵਾਲਿਆਂ ਸੰਗਤਾਂ ਪਾਲਕੀ ਸਾਹਿਬ ਲੈ ਕੇ ਆਏ। ਪਾਲਕੀ ਸਾਹਿਬ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਤੱਕ ਪਾਲਕੀ ਲੈ ਕੇ ਆਏ ਸੀਗੇ। ਉਹ ਪਾਲਕੀ ਦੇ ਵਿੱਚ ਸਤਿਗੁਰਾਂ ਦਾ ਪਾਵਨ ਸੀਸ ਰੱਖਿਆ। ਸੀਸ ਰੱਖ ਕੇ ਫੇਰ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸਤਿਗੁਰਾਂ ਦਾ ਪਾਵਨ ਸੀਸ। ਉਹ ਮਾਂ ਗੁਜਰ ਕੌਰ ਗੋਬਿੰਦ ਰਾਏ ਨੇ ਫਿਰ ਦਰਸ਼ਨ ਕੀਤੇ ਜਦੋਂ ਪਾਵਨ ਸੀਸ ਆਇਆ ਸੀਗਾ। ਦਰਸ਼ਨ ਮਾਂ ਗੁਜਰ ਕੌਰ ਨੇ, ਗੋਬਿੰਦ ਰਾਏ ਨੇ, ਸਿੰਘਾਂ ਨੇ। ਫੇਰ ਉਹ ਆਇਆ, ਉਹ ਭਰਾਵਾ ਧੰਨ ਹੈ ਤੂੰ ਇੱਕ ਪੁੱਤਰਾਂ ਵਾਲਾ ਅਸਲ ਫਰਜ਼ ਤੈਂ ਨਿਭਾਇਆ, ਪੁੱਤਰਾਂ ਵਾਲਾ ਫਰਜ਼। ਉੱਥੇ ਫਿਰ ਵਰ ਦਿੱਤਾ ਸਤਿਗੁਰਾਂ ਨੇ, ਰੰਗਰੇਟਾ ਗੁਰੂ ਕਾ ਬੇਟਾ। ਇਹ ਵਰ ਫਿਰ ਸਤਿਗੁਰਾਂ ਨੇ ਉੱਥੇ ਦਿੱਤਾ। ਇਹ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਦੇ ਵਰ। ਜੇ ਆਪਾਂ ਕਹੀਏ ਵੱਡੀਆਂ ਜ਼ਮੀਨਾਂ, ਵੱਡੀਆਂ ਮਾਇਆ ਵਾਲਿਆਂ ਨੂੰ, ਸੋਨੇ ਚਾਂਦੀ ਵਾਲਿਆਂ ਨੂੰ ਵਰ ਮਿਲ ਜਾਣਗੇ, ਨਹੀਂ ਮਿਲਦੇ। ਕੋਈ ਲੱਖਾਂ ਕਰੋੜਾਂ ਅਰਬਾਂ ਦਾ ਮਾਲਕ ਹੋਵੇ, ਐ ਵਰ ਥੋੜੀ ਮਿਲਦੇ ਨੇ। ਇਹ ਵਰ ਲੈਣ ਵਾਸਤੇ ਪਹਿਲਾਂ ਆਪਣਾ ਆਪ ਦਾਅ ਲਾਉਣਾ ਪੈਂਦਾ, ਆਪਣਾ ਆਪ ਐਵੇਂ ਨਹੀਂ, ਆਪਣਾ ਆਪ ਦਾਅ ਲਾਉਣਾ ਪੈਂਦਾ। ਅੱਜ ਕਹਿੰਦੇ ਸਾਨੂੰ ਕੋਈ ਸੁਣਦਾ ਨਹੀਂ, ਸਾਡਾ ਕੋਈ ਸਤਿਕਾਰ ਨਹੀਂ ਕਰਦਾ। ਕਿਸੇ ਮੈਂ ਵਿਦਵਾਨ ਦੇ ਬੋਲ ਸੁਣਦਾ ਸੀ, ਕਹਿੰਦੇ ਆਪਣੇ ਅੰਦਰ ਇੱਕ ਐਸੀ ਅੱਗ ਬਾਲ, ਅੰਦਰ ਇੱਕ ਐਸੀ ਚਿਣਕ ਲਾ, ਉਹ ਮਹਾਰਾਜ ਪ੍ਰਤੀ ਇੰਨਾ ਪਿਆਰ ਕਰ, ਲੋਕ ਤੇ ਨਾਮ ਸਲਾਮਾਂ ਕਰਨਗੇ ਤੈਨੂੰ, ਪਰ ਤੇਰੇ ਅੰਦਰ ਇੱਕ ਤੜਫ ਪੈਦਾ ਹੋਵੇ, ਇੱਕ ਜਜ਼ਬਾ ਪੈਦਾ ਕੁਝ ਕਰ ਵਿਖਾਉਣ ਦਾ, ਤੇਰੇ ਅੰਦਰ ਕੋਈ ਕਲਾ।